ਹਾਂਜੀ ਦੋਸਤੋ, ਸਾਰੇ ਦੋਸਤਾਂ ਨੂੰ ਜੀ ਆਇਆਂ ਨੂੰ। ਉਮੀਦ ਕਰਦੇ ਕਿ ਤੁਸੀਂ ਠੀਕ ਠਾਕ ਹੋਵੋਗੇ। ਗਰਮੀਆਂ ਵਿੱਚ ਉਗਾਓ ਤੇ ਗਰਮੀਆਂ 'ਚ ਹੀ ਖਾਓ। ਜੂਨ 'ਚ ਲਗਾਓ ਤੇ ਜੁਲਾਈ ਅਗਸਤ 'ਚ ਖਾਓ। ਇਹ ਆਪਾਂ ਪਾਲਕ ਆ, ਸਿਰਫ ਇਹਨੂੰ ਲਾਏ ਨੂੰ ਅਜੇ 20 ਦਿਨ ਹੋਏ, 25 ਦਿਨ। ਤੇ ਵੇਖੋ ਕਿੱਡੀ ਵਧੀਆ, ਇੱਕ ਵਾਰ ਅਸੀਂ ਪਕੌੜੇ ਬਣਾ ਵੀ ਲਏ ਆ। ਇਹ ਹਲਦੀ, ਹਲਦੀ ਆ 10 ਮਹੀਨਿਆਂ ਦੀ ਫਸਲ ਹੈ। ਇਹ ਆਪਾਂ ਅਪ੍ਰੈਲ ਦੇ ਵਿੱਚ ਲਗਾਈ ਸੀ ਤੇ ਇਹ 10 ਮਹੀਨਿਆਂ ਨੂੰ ਆਪਾਂ ਹਾਰਵੈਸਟ ਕਰ ਲੈਣੀ। ਵੇਖੋ ਕਿੱਡੀ ਵਧੀਆ ਅੰਕੁਰਤ, ਕਿੱਡੀ ਵਧੀਆ ਇਹ ਜਰਮੀਨੇਸ਼ਨ ਇਹਦਾ ਬੀਜ ਹੋਇਆ ਆ। 22-25 ਆਪਾਂ ਇਹਦੀਆਂ ਲਾਈਆਂ ਸੀ ਡਲੀਆਂ ਤੇ ਸਾਰੀਆਂ ਨਿਕਲ ਆਈਆਂ ਤਕਰੀਬਨ। ਦੇਖੋ, ਇਹ ਆਪਾਂ ਤੁਹਾਨੂੰ ਆਪਣੀ ਛੋਟੀ ਜਿਹੀ ਘਰੇਲੂ ਬਗੀਚੀ ਦੀ ਸੈਰ ਕਰਵਾ ਰਹੇ ਹਾਂ। ਪਾਲਕ ਵਿਖਾਈ ਤੁਹਾਨੂੰ, ਆਹ ਵੇਖੋ ਹੁਣ ਹਲਦੀ ਆ ਪੂਰੀ ਨਿਕਲੀ ਆ। ਤੇ ਆਹ ਦੇਖੋ ਮਿਰਚਾਂ, ਔਰਗੈਨਿਕ ਤਰੀਕਾ, ਸਿਰਫ ਤੁਸੀਂ ਸਰ੍ਹੋਂ ਦੀ ਖਲ 100 ਗ੍ਰਾਮ ਜਾਂ 50 ਗ੍ਰਾਮ ਸਰ੍ਹੋਂ ਦੀ ਖਲ ਮਿਰਚਾਂ ਦੇ ਬੂਟੇ ਨੂੰ ਪਾਉਣੀ ਆ ਤੇ ਬਰਸਾਤ ਦੇ ਦਿਨਾਂ 'ਚ ਇੱਕ ਫਟਕੜੀ ਲਾਗੇ ਰੱਖ ਦਿਓ ਇਹਦੇ। ਤੇ ਆਹ ਵੇਖੋ ਮਿਰਚਾਂ ਪੱਤਿਆਂ ਨਾਲੋਂ ਜ਼ਿਆਦੀਆਂ ਮਿਰਚਾਂ ਆ, ਵੇਖ ਲਓ। ਤੇ ਆਹ ਆਪਣੇ ਕਰੇਲੇ, ਕਰੇਲੇ ਤੁਹਾਨੂੰ ਆਪਾਂ ਕਈ ਵਾਰੀ ਪਹਿਲਾਂ ਵਿਖਾ ਹੀ ਚੁੱਕੇ ਹਾਂ। ਸਰ੍ਹੋਂ ਦੀ ਖਲ ਤੇ ਰੂੜੀ, ਇਹ ਚੀਜ਼ਾਂ ਪਾਓ ਤੇ ਹਲਵੇ, ਕੱਦੂ, ਕਰੇਲੇ ਜਿੰਨੇ ਮਰਜ਼ੀ ਉਗਾਓ ਤੇ ਖਾਓ। ਕੁਦਰਤੀ ਉਗਾਓ ਤੇ ਕੁਦਰਤੀ ਖਾਓ, ਜ਼ਹਿਰਾਂ ਤੋਂ ਬਚੋ। ਇਹ ਆਪਾਂ ਛੋਟਾ ਜਿਹਾ ਟੂਰ ਤੁਹਾਨੂੰ ਵਿਖਾਇਆ ਅੱਜ 1 ਮਿੰਟ ਦਾ। ਤੇ ਬਣੇ ਰਹੋ, ਇਦਾਂ ਦੀਆਂ ਵੀਡੀਓ ਤੁਹਾਨੂੰ ਅੱਗੇ ਵਿਖਾਉਂਦੇ ਰਵਾਂਗੇ। ਸਾਰਿਆਂ ਦਾ ਧੰਨਵਾਦ ਚੈਨਲ ਤੇ ਜੁੜਨ ਵਾਸਤੇ।